Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਤੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦਾ ਕਿ ਆਪ ਸਭ ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਬਹੁਤ ਹੀ ਅੱਛਾ ਪਿਆਰੀ ਬੰਦਸ਼ ਜਿਹੜੀ ਹੈ, ਬਹੁਤ ਹੀ ਪਿਆਰਾ ਸ਼ਬਦ ਸਿੱਖਾਂਗੇ, ਜਿਸ ਨੂੰ ਕਿ ਭਾਈ ਸਾਹਿਬ ਭਾਈ ਮਨਿੰਦਰ ਸਿੰਘ ਜੀ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਵਾਲਿਆਂ ਨੇ ਗਾਇਨ ਕੀਤਾ ਹੈ। ਆਮ ਤੌਰ ਤੇ ਆਪ ਜੀ ਦਰਬਾਰ ਸਾਹਿਬ ਤੋਂ ਉਹਨਾਂ ਪਾਸੋਂ ਇਹ ਸ਼ਬਦ ਸਰਵਣ ਕਰਦੇ ਹੋ। ਸ਼ਬਦ ਹੈ ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਤਾਲ ਦਾਦਰਾ ਦੇ ਵਿੱਚ ਛੇ ਮਾਤਰਾ ਵਿੱਚ ਆਏ ਤਾਲ ਹੁੰਦੀ ਹੈ, ਉਹਦੇ ਵਿੱਚ ਉਹਨਾਂ ਨੇ ਗਾਇਨ ਕੀਤਾ। ਆਪਾਂ ਸਿੱਖਾਂਗੇ। ਵੀਰਾਂ ਦੇ ਸਕੇਲ ਸੀ ਸ਼ਾਰਪ ਤੋਂ ਅਤੇ ਭੈਣਾਂ ਦੇ ਸਕੇਲ ਚੌਥੇ ਕਾਲੇ ਤੋਂ। ਮੈਂ ਦੋਵਾਂ ਸਕੇਲਾਂ ਤੋਂ ਵਾਰੀ-ਵਾਰੀ ਆਪ ਜੀ ਨੂੰ ਦੱਸ ਰਿਹਾ। ਧਿਆਨ ਨਾਲ ਆਪ ਜੀ ਨੇ ਸਾਰੀ ਸਰਗਮ ਵੀ ਮੈਂ ਬੋਲ ਦਵਾਂਗਾ, ਆਪ ਜੀ ਨੇ ਨੋਟ ਕਰ ਲੈਣੀ। ਆਓ ਜੀ ਸ਼ੁਰੂ ਕਰਦੇ ਹਾਂ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਅਬ ਕਬ ਜਬ ਕਬ ਤੂੰ ਹੀ ਤੂੰ ਹੀ, ਅਬ ਕਬ ਜਬ ਕਬ ਤੂੰ ਹੀ ਤੂੰ ਹੀ, ਹਮ ਤੋ ਪ੍ਰਸਾਦ ਸੁਖੀ ਸਦ ਹੀ। ਹਮ ਤੋ ਪ੍ਰਸਾਦ ਸੁਖੀ ਸਦ ਹੀ।
ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਆਓ ਜੀ ਸਿੱਖਦੇ ਹਾਂ ਆਪਾਂ। ਮੈਂ ਇੱਕ ਅੰਤਰਾ ਆਪ ਜੀ ਨੂੰ ਲਗਾ ਕੇ ਦਿਖਾ ਦਿੱਤਾ, ਕਾਫੀ ਵੱਡਾ ਸ਼ਬਦ ਹੈ, ਆਪ ਜੀ ਨੇ ਬਾਕੀ ਅੰਤਰੇ ਲਗਾ ਲੈਣਾ ਇਸੇ ਤਰ੍ਹਾਂ। ਸਭ ਤੋਂ ਪਹਿਲਾਂ ਇੱਥੋਂ ਸ਼ੁਰੂ ਕਰਨਾ ਜੀ, ਸੀ ਸ਼ਾਰਪ ਹੈ ਪਹਿਲਾ ਕਾਲਮ, ਇੱਥੋਂ ਆਪਾਂ ਸ਼ੁਰੂ ਕਰਨਾ ਹੈ। ਸਾ ਗਾ ਰੇ ਗਾ ਸਾ ਗਾ ਰੇ ਗਾ, ਸਰਗਮ ਹੈ, ਦਾਦਰਾ ਤਾਲ ਹੈ। ਸਾ ਗਾ ਰੇ ਗਾ ਸਾ ਗਾ ਰੇ ਗਾ ਸਾ ਗਾ ਰੇ ਗਾ ਰੇ ਸਾ ਨੀ ਧਾ ਧਾ। ਤੂੰ ਮੇਰੋ ਮੇਰ ਪਰਬਤ ਸੁਆਮੀ। ਅੱਗੇ ਓਟ ਗਹੀ ਮੈਂ ਤੇਰੀ। ਧਾ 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 ਨੀ ਸਾ ਗਾ ਰੇ ਗਾ ਰੇ ਸਾ ਨੀ ਸਾ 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 ਸਾ। ਓਟ ਗਹੀ ਮੈਂ ਤੇਰੀ। ਉਸ ਤੋਂ ਬਾਅਦ ਅੱਗੇ ਆ ਜਾਂਦੇ ਹਾਂ ਸਥਾਈ ਜੋੜ। ਨਾ ਤੁਮ ਡੋਲੋ ਪਾ ਪਾ ਮਾ, ਮਾ ਤੀ ਵੱਲੋਂ। ਨਾ ਤੁਮ ਡੋਲੋ ਨਾ ਹਮ ਗਿਰਤੇ, ਪਾ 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 ਮਾ ਪਾ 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 ਧਾ ਪਾ ਧਾ ਪਾ ਮਾ ਮਾ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ।
ਤੇਰੀ। ਇਸ ਤੋਂ ਅੱਗੇ ਅੰਤਰਾ ਜੀ। ਅਬ ਕਬ ਜਬ ਕਬ ਤੂੰ ਹੀ ਤੂੰ ਹੀ, ਪਾ ਧਾ ਪਾ ਸਾ ਸਾ ਸਾ, ਪਾ ਧਾ ਪਾ ਸਾ ਸਾ ਸਾ। ਅਬ ਕਬ ਜਬ ਕਬ ਤੂੰ ਹੀ ਤੂੰ ਹੀ, ਹਮ ਤੋ ਪ੍ਰਸਾਦ ਸੁਖੀ ਸਦ ਹੀ। ਦੋ ਵਾਰੀ ਬੋਲਣ ਤੋਂ ਬਾਅਦ ਫਿਰ ਇੱਥੇ ਆ ਜਾਣਾ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਇਸ ਤਰੀਕੇ ਨਾਲ ਆਪ ਜੀ ਨੇ ਸਾਰੇ ਅੰਤਰੇ ਲਗਾ ਕੇ ਸ਼ਬਦ ਗਾਇਨ ਕਰਨਾ ਜੀ। ਉਮੀਦ ਹੈ ਆਪ ਜੀ ਨੂੰ ਇਹ ਸ਼ਬਦ ਬਹੁਤ ਵਧੀਆ ਲੱਗੇਗਾ ਜਦੋਂ ਗਾਓਗੇ। ਭੈਣਾਂ ਦੇ ਸਕੇਲ ਤੋਂ ਮੈਂ ਦੱਸ ਰਿਹਾ, ਭੈਣਾਂ ਦਾ ਸਕੇਲ ਸੌ ਚੌਥਾ ਕਾਲਾ ਹੁੰਦਾ। ਇੱਥੋਂ ਆਪਾਂ ਇੱਥੋਂ ਗਾਇਨ ਕਰਨਾ ਦੱਸ ਦਿੰਦੇ ਹਾਂ। ਦੇਖੋ ਇੱਥੋਂ ਇੱਥੋਂ ਸਟਾਰਟ ਕਰਨਾ ਸਾ ਤੋਂ। ਸਾ ਗਾ ਰੇ ਗਾ ਸਾ ਗਾ ਰੇ ਗਾ ਸਾ ਗਾ ਰੇ ਗਾ ਰੇ ਸਾ ਨੀ ਧਾ। ਇਹ ਵਾਲਾ ਪੋਰਸ਼ਨ ਧਿਆਨ ਨਾਲ ਲਾਉਣਾ। ਗਾ ਰੇ ਗਾ ਸਾ ਗਾ ਰੇ ਗਾ, ਦੋ ਵਾਰੀ ਵਜਾ ਕੇ ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਧਾ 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 ਨੀ ਨੀ ਧਾ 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 ਨੀ ਸਾ ਗਾ ਰੇ ਗਾ ਰੇ ਸਾ ਨੀ ਸਾ। ਓਟ ਗਹੀ ਮੈਂ ਤੇਰੀ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਅੱਗੇ ਹੈ ਅੰਤਰਾ ਅਸਥਾਈ ਜੋੜ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਪਾ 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 ਮਾ ਪਾ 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 ਧਾ ਪਾ ਧਾ ਪਾ ਧਾ ਪਾ ਮਾ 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 ਪਾ ਮਾ ਗਾ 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 ਰੇ ਸਾ। ਨਾ ਤੁਮ ਟੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਲਓ ਜੀ, ਅੱਗੇ ਅੰਤਰਾ ਲਾਉਂਦੇ ਆਪਾਂ। ਅਬ ਕਬ ਜਬ ਕਬ ਤੂੰ ਹੀ ਤੂੰ ਹੀ, ਪਾ ਥਾ ਪਾ ਸਾ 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 ਪਾ ਥਾ ਪਾ ਸਾ ਸਾ ਸਾ। ਅਬ ਕਬ ਜਬ ਕਬ ਤੂੰ ਹੀ ਤੂੰ ਹੀ। ਅਗਲੀ ਲਾਈਨ ਵੀ ਇਸ ਤਰ੍ਹਾਂ, ਹਮ ਤੋ ਪ੍ਰਸਾਦ ਸੁਖੀ ਸਦ ਹੀ। ਦੋ ਵਾਰੀ ਬੋਲ ਕੇ ਫਿਰ ਨਾ ਤੁਮ ਟੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਨਾ ਤੁਮ ਟੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ। ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਇਹ ਸ਼ਬਦ ਨੂੰ ਆਪ ਜੀ ਨੇ ਇਸ ਤਰ੍ਹਾਂ ਨਿਭਾਉਣਾ ਜੀ, ਸਾਰੇ ਅੰਤਰੇ ਲਗਾ ਕੇ ਆਪ ਜੀ ਨੇ ਗਾਇਨ ਕਰਨਾ, ਆਪ ਜੀ ਨੂੰ ਬਹੁਤ ਵਧੀਆ ਲੱਗੇਗਾ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।